ਬਾਲਾ ਜੀ ਨੂੰ ਸਵਾਰ ਕਰਕੇ ਇਹਨਾਂ ਦੇ ਪਾਸੋਂ ਗੁਰੂ ਨਾਨਕ ਸਾਹਿਬ ਮਹਾਰਾਜ ਸਤਿਗੁਰੂ ਜੀ ਦਾ ਇਤਿਹਾਸ ਸੁਣਨਾ।
ਸ੍ਰੀ Waheguru ਜੀ ਕੀ ਫਤਿਹ। ਧੰਨ Guru Gobind Singh Ji ਵੱਲੋਂ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਗਈ, ਜਿੱਥੇ ਕਿ ਉਹਨਾਂ ਨੇ ਪੰਜ ਪਿਆਰਿਆਂ ਨੂੰ ਪਹਿਲਾਂ ਅੰਮ੍ਰਿਤ ਦੀ ਦਾਤ ਪ੍ਰਾਪਤ ਛਕਾਈ ਅਤੇ ਫਿਰ ਆਪ ਮੁਹਾਏ ਉਹਨਾਂ ਤੋਂ ਅੰਮ੍ਰਿਤ ਦੀ ਦਾਤ ਜੋ ਪ੍ਰਾਪਤ ਕੀਤੀ, ਉਸ ਮਹਾਨ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਸਾਹਿਬ ਦਾ ਇਸ ਮਾਡਲ ਨੂੰ ਮੈਂ ਤਿਆਰ ਕੀਤਾ ਹੈ ਅਤੇ ਆਪ ਸਭ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਇਸ ਮਾਡਲ ਨੂੰ ਤਿਆਰ ਕਰਕੇ ਲੱਖ ਲੱਖ ਵਧਾਈਆਂ ਦਿੰਦਾ ਹਾਂ। ਇਸ ਮਾਡਲ ਨੂੰ ਤਿਆਰ ਕਰਨ ਦੇ ਵਿੱਚ ਮੈਨੂੰ 20 ਦਿਨਾਂ ਦਾ ਸਮਾਂ ਲੱਗਿਆ ਹੈ ਤੇ ਕਾਰਡਬੋਰਡ ਪੇਪਰ ਦੇ ਨਾਲ ਇਸ ਮਾਡਲ ਨੂੰ ਤਿਆਰ ਕੀਤਾ ਹੈ ਅਤੇ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਜੋ ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਮਾਡਲ ਜੋ ਮੈਂ ਤਿਆਰ ਕੀਤਾ, ਇਸ ਮਾਡਲ ਨੂੰ ਲੈ ਕੇ ਮੈਂ ਪਿਛਲੇ ਦਿਨੀ ਐਗਜੀਬਿਸ਼ਨ ਲਗਾਈ। ਉਸ ਐਗਜੀਬਿਸ਼ਨ ਦੇ ਵਿੱਚ ਕਾਫੀ ਖਿੱਚ ਦਾ ਕੇਂਦਰ ਜੋ ਮੇਰੀ ਕਲਾ ਬਣੀ ਤੇ ਕਾਫੀ ਨੌਜਵਾਨਾਂ ਦੇ ਨਾਲ ਉਹਨਾਂ ਮਾਡਲਾਂ ਨੂੰ ਦੇਖਿਆ ਤੇ ਉਹਦੇ ਵਿੱਚ ਇੱਕ ਵੱਡੀ ਸਾਲ ਦੀ ਉਹਨਾਂ ਦੀ ਹੀ ਉਮਰ ਵਿੱਚ ਮੈਂ ਆਪਣੀ ਇੱਕ ਕਲਾ ਦੇ ਨਾਲ ਗੁਰੂ ਸਾਹਿਬਾਨਾਂ ਦੇ ਹਰ ਇੱਕ ਤਖਤ ਸਾਹਿਬਾਨਾਂ ਦੇ ਮਾਡਲ ਤਿਆਰ ਕਰ ਰਿਹਾ ਹਾਂ। ਗੁਰੂ ਸਾਹਿਬਾਨਾਂ ਦੇ ਹਰ ਪ੍ਰਕਾਸ਼ ਗੁਰਪੁਰਬ ਸਮਾਗਮ ਨੂੰ ਸਮਰਪਿਤ ਮਾਡਲ ਤਿਆਰ ਕਰ ਰਿਹਾ ਤੇ ਬਹੁਤ ਹੀ ਉਸ ਐਗਜੀਬਿਸ਼ਨ ਦੇ ਵਿੱਚ ਬਹੁਤ ਹੀ ਮੈਨੂੰ ਨੌਜਵਾਨਾਂ ਦਾ ਪਿਆਰ ਮਿਲਿਆ, ਸਪੈਸ਼ਲੀ ਬੱਚਿਆਂ ਦਾ ਬਹੁਤ ਪਿਆਰ ਮਿਲਿਆ ਤੇ ਬਹੁਤ ਹੀ ਲੋਕਾਂ ਦਾ ਸਤਿਕਾਰ ਮਿਲਿਆ ਉਸ ਐਗਜੀਬਿਸ਼ਨ ਦੇ ਵਿੱਚ। ਤੇ ਉਸ ਐਗਜੀਬਿਸ਼ਨ ਦੇ ਜਿਹੜਾ ਮੇਰਾ ਮੇਨ ਮਾਡਲ ਸੀ ਸ੍ਰੀ ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਮਾਡਲ ਸੀ, ਜੋ ਕਿ ਮੈਂ ਵਿਸਾਖੀ ਦੇ ਸੰਬੰਧ ਦੇ ਵਿੱਚ ਖਾਲਸਾ ਸਾਜਨਾ ਦਿਵਸ ਦੀ ਜਿਸ ਦਿਨ ਵਿਸਾਖੀ ਵਾਲੇ ਦਿਨ ਸ਼ੁਰੂਆਤ ਕੀਤੀ ਗਈ Guru Gobind Singh Ji ਵੱਲੋਂ, ਉਸ ਨੂੰ ਸਮਰਪਿਤ ਜਿਹੜਾ ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਮਾਡਲ ਤਿਆਰ ਕੀਤਾ ਹੈ। ਇਸ ਦੇ ਸੰਬੰਧ ਦੇ ਵਿੱਚ ਮੈਂ ਪਿਛਲੇ ਦਿਨ ਐਗਜੀਬਿਸ਼ਨ ਲਾਈ ਸੀ ਤੇ ਐਗਜੀਬਿਸ਼ਨ ਦੇ ਵਿੱਚ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਤੇ ਕਾਫੀ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਕ ਜਿਹੜੀ ਗੁਰੂ ਸਾਹਿਬਾਨਾਂ ਨੇ ਕਲਾ ਦੀ ਦਾਤ ਦਿੱਤੀ ਹੈ ਤੇ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਉਹਨਾਂ ਨੇ ਮੈਨੂੰ ਐਡੀ ਤਕੜੀ ਬਖਸ਼ੀਸ਼ ਜੋ ਮੇਰੀ ਝੋਲੀ ਪਾਈ ਹੈ, ਇਸ ਬਖਸ਼ੀਸ਼ ਦਾ ਸਦਾ ਧੰਨਵਾਦੀ ਰਵਾਂਗਾ ਗੁਰੂ ਸਾਹਿਬਾਨਾਂ ਦਾ। ਤੇ ਇੱਦਾਂ ਹੀ ਗੁਰੂ ਸਾਹਿਬਾਨਾਂ ਦੇ ਹਰ ਇੱਕ ਪ੍ਰਕਾਸ਼ ਦਿਹਾੜੇ ਨੂੰ ਲੈ ਕੇ, ਹਰ ਇੱਕ ਸਮਾਗਮ ਨੂੰ ਲੈ ਕੇ ਮਾਡਲ ਤਿਆਰ ਕਰਾਂਗਾ। ਤੇ ਇਸ ਮਾਡਲ ਨੂੰ ਤਿਆਰ ਕਰਨ ਦੇ ਵਿੱਚ ਜਿਹੜਾ ਮੈਨੂੰ 20 ਦਿਨਾਂ ਦਾ ਸਮਾਂ ਲੱਗਿਆ ਸੀ ਤੇ ਇਸ ਮਾਡਲ ਨੂੰ ਕਾਰਡਬੋਰਡ ਪੇਪਰ ਦੇ ਨਾਲ ਮੈਂ ਤਿਆਰ ਕੀਤਾ ਹੈ ਤੇ ਹੋਰ ਵੀ ਮੈਂ ਮਾਡਲ ਕਈ ਤਿਆਰ ਕੀਤੇ ਸੀ ਤੇ ਇਸ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਮਾਡਲ ਹਰ ਇੱਕ ਧਾਰਮਿਕ ਸਮਾਗਮ ਨੂੰ ਲੈ ਕੇ ਤਿਆਰ ਕਰਦਾ ਰਵਾਂਗਾ। Waheguru ਜੀ ਕਾ ਖਾਲਸਾ, ਸ੍ਰੀ Waheguru ਜੀ ਕੀ ਫਤਿਹ।